ਅੱਜ ਦੇ ਜ਼ਮਾਨੇ 'ਚ ਨਾ ਡੋਲੀ ਵਾਸਤੇ ਰੋਲਸ ਰਾਏ ਕਾਰ ਲੈਣੀ ਹੋਵੇ ਨਾ, ਅੱਜ ਵੀ ਲੈਣੀ ਔਖੀ ਆ ਆਮ ਬੰਦੇ ਵਾਸਤੇ। ਆ ਉਹ ਰਾਜੇ ਦਾ ਮਹਿਲ ਆ ਜਿਹਨੇ ਉਸ ਜ਼ਮਾਨੇ 'ਚ ਰੋਲਸ ਰਾਏ ਕਾਰਾਂ ਕੂੜਾ ਸਿੱਟਣ ਲਾ ਲਈਆਂ ਸੀ। ਬਹੁਤ ਬੰਦੇ ਕਿਸੇ ਹੋਰ ਰਾਜੇ ਦਾ ਨਾਂ ਲੈਂਦੇ ਆ ਪੰਜਾਬ ਦੇ ਦਾ, ਪਰ ਅਸਲੀ ਰਾਜਾ ਆਹ ਸੀ ਸੱਜਣੋ ਜਿਹਨੇ ਇਹ ਕੰਮ ਕੀਤਾ ਸੀ। ਕਿਉਂ ਕੀਤਾ ਸੀ, ਅੱਜ ਤੁਹਾਨੂੰ ਉਹਦਾ ਵੀ ਅਸਲੀ ਕਾਰਨ ਦੱਸਾਂਗੇ। ਉਹਦੀ ਰਿਆਸਤ ਕਿਹੜੇ ਹਾਲਾਤ 'ਚ ਹੈ, ਉਹਨਾਂ ਦੇ ਪਰਿਵਾਰ ਦੀ ਕੀ ਹਿਸਟਰੀ ਸੀ, ਕਿਹੜੀ ਜਗ੍ਹਾ 'ਤੇ ਹੈ ਇਹ ਮਹਿਲ, ਸਾਰੀ ਜਾਣਕਾਰੀ ਨੇ ਸੱਜਣੋ। ਬਹੁਤ ਸਾਰੀਆਂ ਗਲਤ ਜਾਣਕਾਰੀਆਂ 'ਤੇ ਵਿਰਾਮ ਵੀ ਲਾ ਦੇਣਾ ਤੇ ਤੁਸੀਂ ਕਰਨਾ ਇਹਨੂੰ ਸ਼ੇਅਰ। ਆਜੋ ਸੁਣਦੇ ਹਾਂ।
ਅਲਵਰ ਦੇ ਵਿਨੇ ਵਿਲਾਸ ਪੈਲਸ 'ਚ ਪਹੁੰਚ ਚੁੱਕੇ ਹਾਂ। ਸਿਟੀ ਪੈਲਸ ਵੀ ਕਹਿ ਸਕਦੇ ਹਾਂ ਇਹਨੂੰ। ਅਲਵਰ ਦਾ ਬਹੁਤ ਸ਼ਾਨਦਾਰ ਇਮਾਰਤ ਆ, ਲਾਲ ਪੱਥਰ ਇਹਦੇ ਵਿੱਚ ਵਰਤਿਆ ਗਿਆ ਵਾ। ਤਾਂ ਵਾਲੇ ਇਧਰਲੇ ਪਾਸੇ ਪਹਾੜੀਆਂ ਵਾ। ਤੁਹਾਨੂੰ ਮੈਂ ਇੱਕ ਹੋਰ ਖਾਸ ਗੱਲ ਇਤਿਹਾਸਕ ਵੀ ਦੱਸ ਦਿਆਂ, ਇਹ ਰਿਆਸਤ ਦੇ ਵਿੱਚ, ਇਹ ਉਹ ਰਾਜਿਆਂ ਦੀ ਰਿਆਸਤ ਆ ਜਿਨ੍ਹਾਂ ਨੇ ਰੋਲਜ਼ ਰਾਇਸ ਕਾਰਾਂ ਨੂੰ ਲਿਆ ਕੇ ਕੂੜਾ ਸਿੱਟਣ ਦੇ ਕੰਮ ਲਾ ਲਿਆ ਸੀ। ਇਹ ਵੀ ਆਪਾਂ ਗੱਲ ਕਰਾਂਗੇ। ਇੱਕ ਮੈਂ ਹੋਰ ਵੀ ਥੋੜਾ ਜਿਹਾ ਦੱਸ ਦਿਆਂ, ਮਹਾਭਾਰਤ ਵੇਲੇ ਪਾਂਡਵਾਂ ਨੇ ਕਹਿੰਦੇ ਤੇਰਾਂ ਸਾਲ ਇੱਥੇ ਗੁਜ਼ਾਰੇ ਸੀਗੇ ਅਲਵਰ ਦੇ ਵਿੱਚ। ਇਹ ਮਤਸਿਆ ਦੇਸ਼ ਦੇ ਤੌਰ ਤੇ ਵੀ ਜਾਣਿਆ ਜਾਂਦਾ ਰਿਹਾ ਵਾ। ਉਧਰਲੇ ਪਾਸੇ ਕਰਨ ਵਿਰਾਜ ਦਿਖਾਤੇ ਸੀ ਪਹਾੜ ਵੀ ਤੇ ਕਿਲੇ, ਇਹਦੀ ਸਿਕਿਉਰਿਟੀ ਦੇ ਉੱਤੇ ਤਾਂ ਬੁਰਜ ਵੀ ਬਣੇ ਹੋਏ ਤੁਹਾਨੂੰ ਦਿਸ ਜਾਣਗੇ। ਤੇ ਆਜੋ ਅੰਦਰਲੇ ਪਾਸੇ ਚੱਲ ਗਏ ਆਪਾਂ, ਤਾਂ ਇੱਧਰਲੇ ਪਾਸੇ ਚੱਲਦੇ ਆਂ। ਜਵਾਕ ਹੁਣ ਇੱਕ ਕ੍ਰਿਕਟ ਖੇਡਦੇ ਆ, ਸੇਵਾ ਸੰਭਾਲ ਦੀ ਥੋੜੀ ਜਿਹੀ ਘੱਟ ਹੀ ਆ। ਤੇ ਆਹ ਥਾਂ ਵਾ, ਇਹ ਬਹੁਤ ਵੱਡਾ। ਇੱਥੇ ਕੀ ਸੀਗਾ ਕਿ ਆਮ ਸਮਾਗਮ ਹੁੰਦੇ ਸੀ, ਹਾਥੀ ਵਗੈਰਾ ਖੜੇ ਹੁੰਦੇ ਸੀਗੇ ਸਲਾਮੀਆਂ ਦੇਣ ਦੇ ਲਈ, ਇੱਕ ਗਰਾਊਂਡ ਦਾ ਕੰਮ ਕਰਦਾ ਸੀ ਇਹ ਚੀਜ਼। ਤੁਹਾਨੂੰ ਮੈਂ ਉਹ ਥਾਂ ਵੀ ਦਿਖਾ ਕੇ ਲੈ ਕੇ ਆਉਣਾ ਵਾਂ ਜਿੱਥੇ ਰਾਜੇ ਕਿਸੇ ਜ਼ਾਲਮ ਨੂੰ ਫਾਂਸੀ ਵੀ ਲਾਉਂਦੇ ਸੀਗੇ। ਉਹ ਥਾਂ ਦੀ ਵੀ ਆਪਾਂ ਗੱਲਬਾਤ ਕਰਾਂਗੇ। ਬਹੁਤ ਕਮਾਲ ਦੇ ਦੀ ਇਮਾਰਤ ਬਣੀ ਹੋਈ ਹੈ ਇਹ ਅਲਵਰ। ਹੁਣ ਕਿਸੇ ਸਮੇਂ ਇੱਥੇ ਬਹੁਤ ਖੁੱਲ੍ਹਾ ਏਰੀਆ ਸੀ, ਪਰ ਇੱਥੇ ਆਉਣ ਲਈ ਥੋੜ੍ਹਾ ਜਿਹਾ ਕਚਹਿਰੀਆਂ ਦੇ ਵਿੱਚ ਭੀੜੇ ਜਿਹੇ ਰਸਤਿਆਂ ਥਾਣੀ ਹੋ ਕੇ ਆਉਣਾ ਪੈਂਦਾ। ਕਚਹਿਰੀਆਂ ਵਾਲਾ ਇਲਾਕਾ ਕਹਿੰਦੇ ਆ। ਵਿਨੇ ਵਿਲਾਸ ਪੈਲਸ ਦੇ ਤੌਰ ਤੇ ਜਾਂ ਸਿਟੀ ਪੈਲਸ ਦੇ ਤੌਰ ਤੇ ਇਹਨੂੰ ਘੱਟ ਜਾਣਦੇ ਆ। ਸਤਾਰਾਂ ਸੌ ਤਰਾਨਵੇਂ ਈਸਵੀ ਵਿੱਚ ਰਾਜਾ ਬਖਤਾਵਰ ਸਿੰਘ ਦੇ ਵੇਲੇ ਇਹ ਬਣਿਆ ਸੀਗਾ। ਇਹ ਰਾਜਪੂਤਾਨਾ ਅਤੇ ਮੁਗਲ ਸ਼ੈਲੀ ਦਾ ਬਣਿਆ ਹੋਇਆ ਵਾ। ਆਜੋ ਕਰਨ ਵਿਰਾਜ ਆਪਾਂ ਚੱਲ ਗਏ। ਆ ਆ ਦੇਖੋ ਵੀ ਕਿਸ ਤਰੀਕੇ ਦਾ ਇਹ ਸਟਾਰਟਿੰਗ ਪੁਆਇੰਟ ਆ, ਮਤਲਬ ਇਹ ਅਲੱਗ-ਅਲੱਗ ਪੀਰੀਅਡਾਂ ਦੇ ਵਿੱਚ ਬਣਿਆ ਹੋਇਆ। ਸਭ ਤੋਂ ਪਹਿਲਾਂ ਆਪਾਂ ਦਰਵਾਜ਼ੇ ਦੀ ਗੱਲ ਕਰੀਏ। ਆਹ ਦੇਖਿਓ, ਆ ਯਾਰ ਠੋਸ ਲੱਕੜ ਦਾ ਹਜੇ ਤੱਕ ਵੀ, ਇਹਦਾ ਮੁੱਲ ਕਰੋੜਾਂ ਦੇ ਵਿੱਚ ਆ, ਕਿਉਂਕਿ ਇਹ ਡਿਜ਼ਾਈਨ ਹੁਣ ਰੇਅਰ ਹੋ ਗਏ, ਪਰ ਇਹਦੀ ਸੰਭਾਲ ਨਹੀਂ, ਕਿਉਂਕਿ ਇਹਦੀ ਕਦਰ ਨਹੀਂ। ਮੈਨੂੰ ਤਾਂ ਇਉਂ ਵੀ ਲੱਗਦਾ ਹੁੰਦਾ ਵਾ ਵੀ ਇਤਿਹਾਸਕ ਚੀਜ਼ਾਂ ਨੂੰ, ਪੁਰਾਣੀਆਂ ਇਮਾਰਤਾਂ ਨੂੰ ਸਾਂਭਣਾ ਕਿਵੇਂ ਆ। ਇਹ ਸਕੂਲੀ ਵਿਸ਼ੇ ਜਿੱਥੇ ਇੰਨੇ ਚਾਰ ਪੰਜ ਵਿਸ਼ੇ ਹੁੰਦੇ, ਉਹਦੇ ਵਿੱਚ ਇਹ ਵੀ ਇੱਕ ਵਿਸ਼ਾ ਹੋਣਾ ਚਾਹੀਦਾ ਵੀ ਆਪਦੀਆਂ ਇਤਿਹਾਸਕ ਇਮਾਰਤਾਂ ਨੂੰ, ਆਪਦੀਆਂ ਹੋਣ ਜਾਂ ਕਿਸੇ ਦੀਆਂ ਹੋਣ, ਸਾਰੀਆਂ ਇਤਿਹਾਸਕ ਆਪਦੀਆਂ ਹੀ ਬਣ ਜਾਂਦੀਆਂ, ਵੀ ਉਹਨਾਂ ਨੂੰ ਸਾਂਭਣਾ ਕਿਵੇਂ, ਇਹ ਵੀ ਇੱਕ ਵਿਸ਼ਾ ਹੋਣਾ ਚਾਹੀਦਾ। ਆਹ ਦੇਖੋ ਯਾਰ, ਆ ਆ ਆ ਕੀ ਆ ਲੋਹੇ ਦਾ, ਆ ਆ ਲੋਹੇ ਦੇ ਮਤਲਬ ਆ ਲੱਕੜ, ਲੱਕੜ ਦੇ ਉੱਤੇ ਨਾ ਲੋਹੇ ਦੀਆਂ ਪੱਤੀਆਂ ਦੇ ਨਾਲ ਫਿੱਟ ਕੀਤਾ ਗਿਆ ਵੀ ਤਾਂ ਕਿ ਲੱਕੜ ਕੱਲੀ ਬੁੜਕ ਕੇ ਬਾਹਰ ਨਾ ਆ ਜੇ। ਮਤਲਬ ਕਿ ਫਰੇਮ ਦੇ ਵਿੱਚ ਡਿਜ਼ਾਈਨਿੰਗ ਕਿਸ ਤਰੀਕੇ ਦੀ ਆ। ਤੇ ਆਹ ਦੇਖੋ ਪਿੱਤਲ, ਆ ਆ ਪਿੱਤਲ ਆ, ਆ ਸਾਰਾ ਪਿੱਤਲ ਵਰਤਿਆ ਗਿਆ ਵਾ। ਤੇ ਇਹ ਕਮਾਲ। ਤੇ ਇੱਧਰਲੇ ਪਾਸੇ ਕਰਨ ਵਿਰਾਜ ਆਪਾਂ ਕੁੰਡੇ ਦਿਖਾ ਦਈਏ, ਕਰਨ ਆਈ ਇੱਧਰਲੇ ਪਾਸੇ। ਆਹ ਦੇ ਆ ਅਰਲ, ਆ ਅਰਲ ਲੈ, ਕਿੱਡੀ ਵੱਡੀ ਅਰਲ ਦੇਖ ਲੈ, ਕਿਉਂ ਅਰੇ ਸਹੀ ਦੇਖ ਲੈ, ਇੰਨਾ ਮਤਲਬ ਇਹਦਾ ਆਲੀਸ਼ਾਨ ਕੰਮ ਕੀਤਾ ਸੀਗਾ। ਇਹ ਹੈਗਾ ਸੀ ਦਰਬਾਨ ਵਾਸਤੇ, ਮਤਲਬ ਜਿਵੇਂ ਕਿਸੇ ਇਲਾਕੇ 'ਚ ਵੜਦੇ ਆ, ਆਧਾਰ ਕਾਰਡ ਪੁੱਛ ਕੇ ਵੜਦੇ ਆ, ਉਦੋਂ ਕੁਝ ਹੋਰ ਹੋਊਗਾ ਵੀ ਕਿਹੜੇ ਏਰੀਏ ਤੋਂ ਆ ਤੂੰ, ਕੌਣ ਆ, ਕੀ ਕੰਮ ਆਇਆ। ਇੱਥੇ ਲਿਖਤ ਪੜਤ ਦਾ ਕੰਮ ਹੁੰਦਾ ਸੀ, ਮਤਲਬ ਐਂਟਰੀ ਇੱਥੇ ਪਾਈ ਜਾਂਦੀ ਸੀਗੀ। ਜਿਵੇਂ ਅੱਜ ਵੀ ਕਈ ਸਰਕਾਰੀ ਸਥਾਨਾਂ ਤੇ ਜਾਂਦੇ ਆ ਜਾਂ ਹੋਟਲ 'ਚ ਜਾਂਦੇ ਆ ਤਾਂ ਪੁੱਛਦੇ ਆ ਭਾਈ ਆਧਾਰ ਕਾਰਡ ਤੇ ਉਹਦੀ ਆਇਡੈਂਟੀਟੀ ਦਿਓ, ਪਛਾਣ ਪੱਤਰ ਦਿਓ, ਤਾਂ ਇੱਥੇ ਸੀਗੇ ਦੋਨੇ ਪਾਸੇ। ਆ ਜਾਓ ਆ ਜਾਓ ਅੰਦਰਲੇ ਪਾਸੇ ਚੱਲ ਗਏ। ਇੱਧਰਲੇ ਪਾਸੇ ਬਹੁਤ ਖੂਬਸੂਰਤ ਇਮਾਰਤ ਬਣੀ ਹੋਈ ਆ, ਇੱਧਰਲੇ ਪਾਸੇ ਚੱਲਦੇ ਆ ਆਪਾਂ, ਕਮਾਲ। ਤੇ ਤੁਹਾਨੂੰ ਮੈਂ ਇੱਕ ਹੋਰ ਖਾਸ ਗੱਲ ਦੱਸ ਦਿਆਂ, ਇੱਥੇ ਕੀ ਸੀਗਾ, ਦਰਬਾਰ ਆਮ ਲੱਗਦਾ ਹੁੰਦਾ ਸੀਗਾ, ਮਤਲਬ ਦਰਬਾਰ ਦੇ ਵਿੱਚ ਆਮ ਜਨਤਾ ਇੱਥੇ ਆ ਕੇ ਖੜਦੀ ਹੁੰਦੀ ਸੀਗੀ। ਤਾਂ ਇੱਥੇ ਉਹ ਸਾਹਮਣੇ ਜੋ ਵਿਚਕਾਰ ਛਤਰੀ, ਵੱਡੀ ਛਤਰੀ ਆ, ਕਰਨ ਵੀਰਾ ਚੱਲ ਗਿਆ ਆਪਾਂ ਉੱਧਰ ਨੂੰ, ਜਿਹੜੀ ਵੱਡੀ ਛਤਰੀ ਆ ਉਸ ਛਤਰੀ ਦੇ ਵਿਚਕਾਰ ਰਾਜਾ ਬੈਠ ਜਾਇਆ ਕਰਦਾ ਸੀ। ਤਿੰਨ ਛਤਰੀਆਂ ਦਿਸ ਰਹੀਆਂ ਹੋਣਗੀਆਂ ਤੁਹਾਨੂੰ। ਆਜੋ ਆਜੋ ਇੱਧਰਲੇ ਪਾਸੇ ਚੱਲ ਗਏ ਆਪਾਂ, ਹੋਰ ਜਾ ਕੇ ਉੱਤੇ ਦੇਖਦੇ ਹਾਂ। ਤੇ ਆਹ ਜਿਹੜੀ ਵਿਚਕਾਰਲੀ ਵੱਡੀ ਛਤਰੀ ਆ ਜਿਹੜੀ ਸੰਗਮਰਮਰ ਦੀ ਬਣੀ ਹੋਈ ਆ, ਇੱਥੇ ਰਾਜੇ ਦਾ ਸਿੰਘਾਸਨ ਹੁੰਦਾ ਸੀ। ਤੇ ਇੱਧਰਲੇ ਪਾਸੇ ਜਿੱਥੋਂ ਆਪਾਂ ਥੱਲੇ ਗਰਾਊਂਡ ਤੇ ਆ, ਇੱਧਰ ਫਿਰ ਪਰਜਾ ਨੂੰ ਉਹ ਸੰਬੋਧਨ ਕਰਦੇ ਸੀਗੇ। ਆ ਤਾਂ ਅਸੀਂ ਐਂ ਮਹਾਰਾਜਾ ਸਾਹਿਬ ਜਾਂਦੇ ਹੋਣਗੇ ਜਾਂ ਆਉਂਦੇ ਹੋਣਗੇ ਉਸ ਸਮੇਂ ਦੇ ਵਿੱਚ। ਆ ਇੱਥੇ ਵੱਡੀ ਛਤਰੀ ਤੇ ਸਿੰਘਾਸਨ ਹੁੰਦਾ ਸੀ। ਤਾਂ ਪਰਲੇ ਪਾਸੇ ਇੱਧਰ ਉੱਧਰ ਕਹਿ ਸਕਦੇ ਹਾਂ ਕਿ ਜਾਂ ਤਾਂ ਖਾਸ ਉਸ ਸਮੇਂ ਦੇ ਮੰਤਰੀ ਸੰਤਰੀ, ਜਾਂ ਕਈ ਵਾਰੀ ਰਾਣੀਆਂ ਨੂੰ ਵੀ ਜੇ ਸਨਮੁਖ ਕਰਨਾ ਕਿਸੇ ਦੇ ਹੈ ਨਾ, ਤਾਂ ਉਹ ਰਾਣੀਆਂ ਹੁੰਦੀਆਂ ਸੀ। ਸਾਰਾ ਸੰਗਮ ਕਰਨ ਵਿਰਾਜ ਉੱਪਰ ਆ ਜਾਓ। ਇੱਥੇ ਰਾਜਾ ਜੈ ਸਿੰਘ ਜੀ ਹੋਏ ਆ। raja Jai Singh ਜੀ ਜਦੋਂ ਕਹਿੰਦੇ ਸਧਾਰਨ ਕੱਪੜਿਆਂ ਦੇ ਵਿੱਚ ਗਏ ਇੰਗਲੈਂਡ, ਤਾਂ ਰੋਲਜ਼ ਰਾਇਸ ਕਾਰਾਂ ਸੀ। ਸ਼ੋਰੂਮ ਵਾਲੇ ਕਹਿੰਦੇ ਵੀ ਤੇਥੋਂ ਲੈ ਨਹੀਂ ਹੋਣੀਆਂ, ਵੀ ਤੇਰੇ ਵੱਸ ਦਾ ਰੋਗ ਨਹੀਂ, ਮਤਲਬ ਜਲੀਲ ਜਿਹਾ ਕੀਤਾ ਗਿਆ। ਤਾਂ ਫਿਰ ਜਦੋਂ ਇੱਥੇ ਇੰਡੀਆ ਆਏ ਤਾਂ ਉਹਨਾਂ ਨੇ ਦਸ ਰੋਲਜ਼ ਰਾਇਸ ਕਾਰਾਂ ਖਰੀਦੀਆਂ ਤੇ ਉਹਨਾਂ ਨੂੰ ਲਿਆ ਕੇ ਉਹਨਾਂ ਨੂੰ ਵੱਢ ਟੁੱਕ ਕੇ ਕੂੜਾ ਸਿੱਟਣ ਦੇ ਕੰਮ ਲਾਤੀਆਂ ਸੀਗੀਆਂ। ਉਦੋਂ ਬਾਅਦ ਦੇ ਵਿੱਚ ਰੋਲਜ਼ ਰਾਇਸ ਕੰਪਨੀ ਨੇ ਮਾਫੀ ਮੰਗੀ ਲਿਖਤੀ ਰੂਪ ਦੇ ਵਿੱਚ, ਤਾਂ ਫਿਰ ਚਾਰ ਪੰਜ ਕਾਰਾਂ ਹੋਰ ਗਿਫਟ ਕੀਤੀਆਂ ਤੇ ਐਂ ਕਰਕੇ ਉਹਨਾਂ ਨੇ ਖਹਿੜਾ ਛਡਾਇਆ। ਮਤਲਬ ਵੀ ਮਹਾਰਾਜੇ ਇਸ ਕਹਾਵਤ ਕਿਤਾਬ ਦੇ ਹੁੰਦੇ ਸੀ ਵੀ ਐਡੀ ਵੀ ਕੋਈ ਗੱਲ ਨਹੀਂ ਗੀ। ਆਹ ਦੇਖੋ ਜਿਹੜਾ ਉਤਲਾ ਪਾਸਾ ਵਾ, ਇਹ ਔਰਤਾਂ ਦੇ ਵਾਸਤੇ ਰਾਖਵਾਂ ਹੁੰਦਾ ਸੀ, ਹੁਣ ਉੱਥੇ ਮਿਊਜ਼ੀਅਮ ਬਣ ਚੁੱਕਿਆ ਵਾ। ਇਹ ਔਰਤਾਂ ਤਾਂ ਬੈਠਦੀਆਂ ਸੀ, ਜਾਲੀਆਂ ਜਿਹੜੀਆਂ ਲੱਗੀਆਂ ਜਾਂ ਪਰੇ ਉਰੇ ਦੱਸਣਗੀਆਂ, ਉੱਥੋਂ ਖੜ੍ਹ ਕੇ ਕੋਈ ਸ਼ਾਹੀ ਸਮਾਗਮ ਦੇਖਣਾ ਤਾਂ ਔਰਤਾਂ ਉੱਥੋਂ ਦੇਖਦੀਆਂ ਸੀ। ਜਿਵੇਂ ਕਿ ਆ ਇੱਧਰਲੇ ਪਾਸੇ ਤਾਂ ਤੁਹਾਨੂੰ ਜਾਲੀਆਂ ਨਜ਼ਰ ਆ ਜਾਣਗੀਆਂ, ਅੱਜ ਝਰੋਖੇ ਨਜ਼ਰ ਆਉਣਗੇ ਲਾਲ ਰੰਗ ਦੇ। ਇਹਨਾਂ ਤੋਂ ਥਾਣੀ ਔਰਤਾਂ ਦੇਖ ਥੱਲੇ ਸਮਾਗਮ ਹੁੰਦੇ ਨੂੰ ਦੇਖਦੀ ਹੁੰਦੀ ਸੀ, ਕਿਉਂਕਿ ਇੱਕ ਪਰਦਾ ਪ੍ਰਥਾ ਵੀ ਹੁੰਦੀ ਸੀ ਨਾ। ਫਿਰ ਜੋ ਮਤਲਬ ਬਜ਼ੁਰਗ ਔਰਤਾਂ ਹੋ ਜਾਂਦੀਆਂ ਸੀ, ਉਹਨਾਂ ਨੂੰ ਫਿਰ ਇੱਦਾਂ ਸਾਹਮਣੇ ਹੀ ਲਿਆਂਦਾ ਜਾਂਦਾ ਸੀਗਾ। ਆਹ ਦੇਖੋ ਕਿੱਡਾ ਠਾਠ ਬਾਠ ਵਾਲਾ ਕੰਮ ਆ। ਆਹ ਸੰਗਮਰਮਰ ਦਾ ਕਮਾਲ ਦਾ ਕੰਮ ਹੋਇਆ ਵਾ। ਆਹ ਚੀਜ਼ ਦਿਖਾ ਦਿਆਂ, ਖਾਸ ਚੀਜ਼ ਆ ਇਹ। ਆਹ ਖਾਸ ਚੀਜ਼ ਪਤਾ ਕੀ ਆ? ਜਿਹੜਾ ਪੁਲ ਲੱਗਿਆ ਹੋਇਆ ਵਾ, ਦੱਸਿਆ ਇਹ ਜਾਂਦਾ ਵੀ ਇਹਦੇ ਤੇ ਜੇ ਕੋਈ ਬੜਾ ਜ਼ਾਲਮ ਬੰਦਾ ਵਾ, ਉਹਨੂੰ ਫਾਂਸੀ ਇਹਨਾਂ ਪੁਲਾਂ ਉੱਤੇ ਲਾਇਆ ਜਾਂਦਾ ਸੀਗਾ ਪਰਜਾ ਦੇ ਸਾਹਮਣੇ, ਤਾਂ ਕਿ ਸਬਕ ਮਿਲ ਸਕੇ, ਭਾਈ ਤੂੰ ਗਲਤ ਕੰਮ ਕੀਤਾ ਵਾ। ਇਹਦੇ ਨਾਲ ਕਿ ਹੋਰ ਵੀ ਬੰਦੇ ਅੱਗੇ ਇਹ ਕੰਮ ਨਾ ਕਰਨ ਕਰ ਪਾਉਣ। ਆਹ ਮਤਲਬ ਪੋਲ ਦੀ ਮਤਲਬ ਇਹ ਇੱਥੇ ਖਾਸ ਗੱਲ ਸੀ, ਇਹ ਲੋਕ ਸਮੇਂ ਦਾ ਹੀ ਲੱਗਿਆ ਹੋਇਆ ਰਾਜਿਆਂ ਦੇ ਵੇਲੇ ਦਾ। ਮਤਲਬ ਇਸ ਪੋਲ ਨੂੰ ਫਾਂਸੀ ਦੇ ਲਾਉਣ ਦੇ ਲਈ ਵਰਤਿਆ ਜਾਂਦਾ ਸੀਗਾ। ਦੇਖੋ ਵੀ ਉਦੋਂ ਲੋਹਾ ਕਿੰਨਾ ਚੰਗਾ ਆਉਂਦਾ ਸੀਗਾ ਕਿ ਹਜੇ ਤੱਕ ਵੀ ਖਰਾਬ ਨਹੀਂ ਹੋਇਆ ਯਾਰ। ਲੈ ਤਾਂ ਪੋਲ ਦੇ ਪਤਾ ਨਹੀਂ ਕਿੰਨੇ ਹੀ ਬੰਦੇ ਇਹਦੇ ਤੇ ਟੰਗੇ ਗਏ ਹੋਣਗੇ ਫਾਂਸੀ ਦੇ ਉੱਤੇ। ਕਰਨ ਬਰਾਜ ਆ ਰਿਹਾ ਪੁਲਿਸ ਸਾਹਿਬ ਤਾਂ ਤੋਂ ਸਹੀ, ਪਤਾ ਨਹੀਂ ਕਿੰਨੇ ਹੀ ਬੰਦੇ ਇਹਦੇ ਤੇ ਟੰਗ ਦਿੱਤੇ ਗਏ ਹੋਣਗੇ। ਤੇ ਚਲੋ ਅੱਗੇ ਹੋਰ ਚੱਲਦੇ ਹਾਂ, ਦੇਖਦੇ ਹਾਂ। ਆਹ ਉੱਤੇ ਸੰਗਮਰਮਰ ਆ, ਥੱਲੇ ਲਾਲ ਪੱਥਰ ਆ। ਲਾਲ ਪੱਥਰ ਕਰੌਲੀ ਇੱਕ ਰਿਆਸਤ ਆ, ਉੱਥੋਂ ਲਿਆ ਕੇ ਬਣਾਈ ਗਈ ਸੀ। ਇਹਨੂੰ ਮੂਸੀ ਰਾਣੀ ਦੀ ਛਤਰੀ ਕਹਿੰਦੇ ਆ। ਬਹੁਤ ਕਮਾਲ। ਇਹ ਵਿਨੇ ਵਿਲਾਸ ਪੈਲਸ ਆਪਾਂ ਜਿਹੜਾ ਦੇਖ ਕੇ ਆਏ ਪਹਿਲਾਂ, ਇਹ ਵਿਨੇ ਸਿੰਘ ਮਹਾਰਾਜਾ ਹੋਇਆ ਬਖਤਾਵਰ ਸਿੰਘ ਦਾ ਮੁੰਡਾ। ਤੇ ਮੂਸੀ ਰਾਣੀ ਕੌਣ ਸੀ? ਬਖਤਾਵਰ ਸਿੰਘ ਦੀ ਪਤਨੀ ਸੀ। ਬਖਤਾਵਰ ਸਿੰਘ ਕੌਣ ਸੀ? ਜਿਹਨੇ ਇਹਦਾ ਨਿਰਮਾਣ ਕਰਾਇਆ। ਤਾਂ ਇਹ ਵਿਨੇ ਵਿਲਾਸ ਪੈਲਸ ਕਰਕੇ ਕਹਿੰਦੇ ਕਿਉਂਕਿ ਬਖਤਾਵਰ ਸਿੰਘ ਦਾ ਨਾਮ, ਮੁੰਡੇ ਦਾ ਨਾਮ ਵਿਨੇ ਸਿੰਘ ਸੀ, ਉਹਦੇ ਨਾਂ ਦੇ ਉੱਤੇ ਰੱਖਿਆ ਸੀਗਾ। ਤੇ ਇੱਧਰਲੇ ਪਾਸੇ ਤੁਸੀਂ ਪਾਣੀ ਵੱਲ ਨਿਗਾਹ ਮਾਰੋਗੇ ਤਾਂ ਬਾਰਾਂ ਛਤਰੀਆਂ ਬਣੀਆਂ ਹੋਈਆਂ ਨੇ। ਇਹ ਛਤਰੀਆਂ ਕਿਉਂ ਬਣਾਈਆਂ ਜਾਂਦੀਆਂ ਸੀ? ਕਿ ਜਿਹੜੇ ਸਾਮੰਤ ਹੁੰਦੇ ਸੀ, ਰਾਜੇ ਰਾਣੀਆਂ ਹੁੰਦੇ ਸੀ, ਉਹਨਾਂ ਨੂੰ ਇੱਕ ਸ਼ਰਧਾਂਜਲੀ ਦੇਣ ਦੇ ਵਜੋਂ ਹੀ ਇਹਨਾਂ ਛਤਰੀਆਂ ਦਾ ਨਿਰਮਾਣ ਕੀਤਾ ਜਾਂਦਾ ਸੀਗਾ। ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਖੂਬਸੂਰਤ ਦ੍ਰਿਸ਼ ਤੁਹਾਨੂੰ ਨਜ਼ਰ ਆਊਗਾ। ਪਾਣੀ ਗੰਦਲਾ ਹੋ ਚੁੱਕਿਆ ਵਾ, ਪਹਾੜਾਂ ਨੇ ਇੱਕ ਕਿਲੇ ਦਾ ਕੰਮ ਵੀ ਕੀਤਾ ਹੋਇਆ ਤੁਹਾਨੂੰ ਨਜ਼ਰ ਆਊਗਾ, ਦੇਖ ਸਕਦੇ ਹੋ ਤੁਸੀਂ। ਦੇਖੋ ਲੈ, ਤਾਂ ਵੀ ਉੱਤੇ ਬੁਰਜਾਂ ਦੇ ਉੱਤੇ ਵਾਚ ਟਾਵਰ ਬਣੇ ਹੋਏ, ਉਹ ਕੰਧ ਵੀ ਤਾਂ ਦਿਸੂਗੀ ਤੁਹਾਨੂੰ, ਉਹ ਉੱਪਰ ਬਣੇ ਹੋਏ ਆ, ਉਹਦੀ ਕੰਧ ਨਜ਼ਰ ਆਊਗੀ ਤੁਹਾਨੂੰ। ਦੇਖੋ ਲੈ ਕਿਲੇ ਦੇ ਉੱਤੇ ਆ, ਇਹਦੀ ਇਹਦੀ ਸੁਰੱਖਿਆ ਦੇ ਲਈ ਇਹ ਬਣਾਈ ਗਈ ਸੀ ਚੀਜ਼। ਤੇ ਆਜੋ ਇੱਧਰਲੇ ਪਾਸੇ ਚੱਲ, ਇਹ ਜਿਹੜੀਆਂ ਛਤਰੀਆਂ ਤੁਸੀਂ ਥੱਲੇ ਦੇਖੀਆਂ ਬਾਰਾਂ ਵਾ, ਆਪਾਂ ਉਤਲੇ ਪਾਸੇ ਚੱਲਦੇ ਆਂ, ਉਤਲੇ ਪਾਸੇ ਚੱਲਦੇ ਆਂ। ਲਾਲ ਪੱਥਰ ਦਾ ਹੀ ਸਾਰਾ ਥੱਲ ਉੱਤੇ ਜਿਹੜੇ ਹੈਗੇ ਨਾ ਅੱਸੀ ਖੰਭੇ ਲੱਗੇ ਹੋਏ ਆ। ਪੌੜੀਆਂ ਕਿਹੜੇ ਪਾਸੇ ਆ ਬਈ? ਆਇਓ ਪੌੜੀਆਂ ਲੱਭ ਲੈਂਦੇ ਆ, ਥੱਲੋਂ ਨੀਚੇ ਢਾਂਚਾ ਦੇਖ ਲਈਏ। ਆਹ ਸੀ ਇਸ ਤਰੀਕੇ ਦੇ ਲਾ ਕਰੌਲੀ ਭਰਤਪੁਰ ਦੇ ਕੋਲੇ ਆ ਜਾਂਦਾ, ਉੱਥੋਂ ਦੀ ਇਹ ਰਿਆਸਤ ਦਾ ਪੱਥਰ ਇੱਥੇ ਆਇਆ ਸੀਗਾ। ਆ ਕਰਨ ਬਰਾਜ ਆ ਜਾ ਕੇ ਤਾਂ ਚੱਲ ਗਏ ਬਈ, ਆਜੋ। ਆਹ ਦੇਖ ਸਕਦੇ ਹੋ ਤੁਸੀਂ, ਆ ਇਹ ਜਿਹੜੇ ਖੰਭੇ ਲੱਗੇ ਆ, ਇਹ ਅੱਸੀ ਖੰਭੇ ਆ ਇਸ ਤਰੀਕੇ ਦੇ, ਅੱਡ ਅੱਡ ਖੰਭੇ ਲੱਗੇ ਆ। ਛਤਰੀ ਅੱਸੀ ਖੰਭਿਆਂ ਤੇ ਟਿਕੀ ਹੋਈ ਆ, ਸੰਗਮਰਮਰ ਦੀ ਬਣੀ ਹੋਈ, ਬਹੁਤ ਹੀ ਆਲਾ ਦਰਜੇ ਦੀ ਬਣੀ ਹੋਈ ਆ। ਤੇ ਇਹਦੇ ਹਾਂ ਦੇਖੋ, ਇਹਦੇ ਨੇੜੇ ਤੇੜੇ ਨਾ ਸਾਰੇ ਕਿਲੇ ਦਾ ਹੀ ਹਿੱਸਾ ਸੀਗਾ। ਜਦੋਂ ਸੰਤਾਲੀ ਦੇ ਰਿਆਸਤਾਂ ਖਤਮ ਕੀਤੀਆਂ ਤਾਂ ਉਦੋਂ ਬਾਅਦ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਸਰਕਾਰੀ ਦਫ਼ਤਰ ਬਣ ਗਏ। ਹੁਣ ਪਰਲੇ ਪਾਸੇ ਕੁਝ ਸਰਕਾਰੀ ਦਫ਼ਤਰ ਵੀ ਬਣੇ ਹੈਗੇ ਆ, ਤੇ ਇੱਧਰ ਵੀ ਆ ਸਰਕਾਰ ਇਮਾਰਤਾਂ ਹੁੰਦੀਆਂ ਸੀਗੀਆਂ। ਆਪ ਦਰਖਤ ਦੇ ਪਿੱਛੇ ਰਹਿ ਗਈ ਇਮਾਰਤ, ਉਹ ਵੀ ਸਾਰੀ ਸਰਕਾਰੀ ਇਮਾਰਤ ਬਣ ਚੁੱਕੀ ਆ। ਉਹ ਕਰ ਚਾਰ ਜ਼ੂਮ ਕਰਕੇ ਦਿਖਾਈ, ਉਸ ਨੂੰ ਉਹ ਬੁਰਜ ਨਜ਼ਰ ਆ ਆ ਜਾਣਗੇ, ਉਹ ਵੀ ਸਰਕਾਰੀ ਇਮਾਰਤ ਬਣ ਚੁੱਕੀ ਆ। ਤੇ ਆਹ ਛਤਰੀਆਂ ਸੀਗੀਆਂ, ਤੇ ਕਮਾਲ ਦਾ ਇੱਕ ਥੱਲੇ ਪਜ਼ਲ ਵੀ ਬਣੀ ਹੋਈ ਉਹਨਾਂ ਜ਼ਮਾਨੇ 'ਚ ਖੇਡਣੀ ਸੀ। ਕਰਨ ਇੱਥੋਂ ਆ ਜੂਗੀ ਸਹੀ, ਦੇਖੀ ਆਹ ਦਿਖਾ ਦੀ। ਇਹ ਜਿਹੜੀ ਤੁਹਾਡੇ ਸਾਹਮਣੇ ਚੱਲ ਰਹੀ ਆ, ਇਹ ਪਜ਼ਲ ਸੀਗੀ, ਗੇਮ ਨਹੀਂ ਹੁੰਦੀ ਕਿ ਮਤਲਬ ਇੱਧਰ ਦੀ ਵੜਨਾ ਨਿਕਲਣਾ, ਜਾਂ ਇੱਕ ਉਹਨਾਂ ਜ਼ਮਾਨੇ ਦੀ ਗੇਮ ਸੀ, ਖੇਡ ਸੀ ਜਿਹੜੀ ਉੱਥੇ ਬਣਾਈ ਗਈ ਆ। ਆਹ ਦੇਖ ਸਕਦੇ ਹੋ। ਤੇ ਸੋ ਦਰਸ਼ਕੋ, ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਆ। ਮਿਹਰਬਾਨੀ, ਧੰਨਵਾਦ।